ਯਾਰ ਹਰਪ੍ਰੀਤ ਨੀ ਬਲਾ ਪਾਥੀਆਂ ਇਕੱਠੀਆਂ ਕਰੀ ਬੈਠੀ ਐ ਤਾਂ ਕਿੰਨੀਆਂ ਪਾਥੀਆਂ ਪੱਥੀ ਬੈਠੀ ਐ। ਹਰਪ੍ਰੀਤ ਹਾਂ ਆਉਂਦੀ ਐ। ਨੀ ਕੀ ਕਰੀ ਜਾਨੀ ਐ ਤੂੰ?
ਕੁਛ ਨਹੀਂ ਕਰਨਾ ਸੀ ਭੈਣੇ, ਸਾਗ ਚੀਰੀ ਜਾਂਦੀ ਸੀ।
ਹੋਰ ਠੀਕ ਐ?
ਹਾਂ ਠੀਕ ਠਾਕ।
ਸਾਗ ਤਾਂ ਧਰਨੇ ਸੀ, ਤੂੰ ਪਾਥੀਆਂ ਬਣਾਈ ਇਕੱਠੀਆਂ ਕਰੀ ਬੈਠੀ ਐ।
ਨਹੀਂ ਮੈਂ ਕਾਹਨੂੰ ਕਰਾਂਗਾ, ਸਾਡੇ ਵਾਲੀ ਵੀਰਪਾਲ ਪੱਥਦੀ ਐ।
ਹਾਂ, ਛੋਟੇ ਵਾਲੀ ਵੀਰਪਾਲ ਇੱਧਰ?
ਹਾਂ ਹਾਂ, ਕਿਉਂ?
ਕਿਉਂ?
ਲੈ ਇੱਧਰ ਪੱਥਣ ਨੂੰ ਕੀ ਹੋਇਆ?
ਲੈ ਦੇਖ ਲੈ, ਨਹੀਂ ਉਹਦਾ ਐਡਾ ਵੱਡਾ ਘਰ, ਪਰ ਉਹਦਾ ਪੱਥਰ ਲੱਗਿਆ ਹੋਇਆ ਨਾ, ਫਿਰ ਉਹ ਉੱਥੇ ਪੱਥਰ ਕਰੇ।
ਲੈ ਫਿਰ ਕੋਈ ਨਾ, ਕੱਚੇ ਥਾਂ 'ਚ ਹੀ ਪੱਥੀਆਂ ਜਾਂਦੀਆਂ ਹੁੰਦੀਆਂ ਪਾਥੀਆਂ ਕੁੜੇ, ਹੁਣ ਜੇ ਪੱਕੇ 'ਚ ਪੱਥੂਗੀ। ਤੇ
ਅੱਛਾ, ਪਿੱਛੇ ਤੂੰ ਪੱਥਦੀ ਚੱਕ ਲੈਂਦੀ ਹੋਵੇਂਗੀ ਸਾਗ ਸੁਗ ਨੂੰ ਹਨਾ?
ਨਾ ਨਾ ਭੈਣੇ, ਮੈਂ ਨੀ ਕਦੇ ਛੇੜੀਆਂ ਪਾਥੀਆਂ, ਆਪਣੇ ਤਾਂ ਮੂਹਰੇ ਆ ਸ਼ੌਰ ਲੱਗਿਆ ਪਿਆ, ਛਟੀਆਂ ਮੈਂ ਤਾਂ ਸਟਾ ਲਈਆਂ।
ਲੈ, ਕਮਲੀ ਹੋਈ ਆਂ ਤੂੰ, ਜਦੋਂ ਤੈਨੂੰ ਪਤਾ ਵੀ ਮੇਰੇ ਘਰੇ ਪੱਥਦੀ ਆ ਉਹ, ਚਾਰ ਪਾਥੀਆਂ ਤੂੰ ਚੱਕ ਕੇ ਬਾਲ ਲਿਆ ਕਰ।
ਨਹੀਂ ਨਾ ਭੈਣੇ, ਕੀ ਕਰਨਾ।
ਲੈ, ਨਹੀਂ ਨਹੀਂ ਨਹੀਂ, ਇੰਨਾ ਭੋਲੀ ਬਣੀ ਦੇ ਹੁੰਦਾ ਜੇ ਉਹ ਤੇਰੇ ਘਰੇ ਤਾਂ ਪਰ ਸੁੰਦਰ ਕੇ ਉਹ ਆਪ ਹੀ ਜਾਂਦੀ ਕੁੜੇ।
ਨਾ ਨਾ, ਸੁੰਬਰਦੀ ਤਾਂ ਮੈਂ ਹੀ ਆ ਵਿਹੜਾ ਆਏ ਹੋਰ।
ਤੂੰ ਕਿੱਡੀ ਭੋਲੀ ਐ ਉਹ, ਤੈਨੂੰ ਗੋਹੇ ਕੂੜੇ ਲਾ ਰੱਖਿਆ ਉਹਨੇ ਹੈਂ। ਨੀ ਕਿੱਡੀ ਕੁੱਡਰਾ ਤੂੰ ਤਾਂ, ਤੇ ਉਹਦੇ ਕਿੱਡੀ ਚਲਾਕ ਆ ਚਤਰੋ।
ਨਹੀਂ ਚੱਲ ਕੋਈ ਨਾ, ਨਾਲੇ ਤਾਂ ਨਾ ਮੇਰੀ ਢੂਈ ਦੀ ਕਸਰਤ ਹੋ ਜਾਂਦੀ ਐ ਐ ਜਦੋਂ ਬਾਹਾਂ ਜੀਆਂ ਮਾਰਦੀਆਂ ਮਾਂਜੇ ਨਾਲ, ਊਂ ਤਾਂ ਆਪਾਂ ਤੋਂ ਕਸਰਤ ਹੁੰਦੀ ਨੀ, ਮਾਂਜੇ ਦੇ ਬਹਾਨੇ ਨਾਲ ਕਸਰਤ ਹੋ ਜਾ।
ਨਹੀਂ ਗੁੱਸਾ ਤਾਂ ਨਹੀਂ ਕਰਦੀ ਹਰਪ੍ਰੀਤ?
ਲੈ ਕੁੜੇ ਗੁੱਸਾ
ਜੇ ਤਾਂ ਹਾਂ ਹੀ ਕਰਨਾ ਨਾ, ਆ ਦੋ ਚਾਰ ਘਰਾਂ ਦਾ ਹੋਰ ਪੁੱਛ ਲਿਆ ਕਰ, ਗੋਹਾ ਕੂੜਾ ਉਹੀ ਪਾ ਕਰ ਲਿਆ ਕਰ। ਇਹਦੇ ਸਰੀਕਣੀ ਨਾਲੋਂ ਤਾਂ ਫਿਰ ਉਹੀ ਚੰਗਾ ਤੈਨੂੰ। ਛੱਡਿਆ ਕਰ ਤੂੰ।
ਨਹੀਂ ਮੇਰੀ ਗੱਲ ਸੁਣ, ਇਹ ਤਾਂ ਆਪਦੀ ਐ ਹੈ, ਜੇ ਇਹ ਨਾ ਪੱਥੂਗੀ ਆ ਥਾਂ 'ਚ ਹੋਰ ਕੌਣ ਪੱਥੂ?
ਨੀ ਆਪਦਾ ਕੌਣ ਅੱਜ ਕੱਲ, ਨਾਲੇ ਅੱਜ ਦੇ ਟਾਈਮ ਚ ਕੁੜੇ, ਇਹ ਤਾਂ ਤੂੰ ਪਤਾ ਨੀ ਪਿਛਲੀਆਂ ਗੱਲਾਂ ਕਿੱਧਰੋਂ ਲਈ ਬੈਠੀ ਹੈਗੀ।
ਨਹੀਂ ਭੈਣੇ, ਇੰਨਾ ਕੋਰਾ ਹੋਇਆ ਨਹੀਂ ਜਾਂਦਾ। ਵੇਖ ਕਮਲ, ਹੁਣ ਜੇ ਆਪਦਿਆਂ ਨਾਲ ਐ ਗੁੱਸੇ ਹੋਵਾਂਗੇ ਹੈ, ਆਪਦੇ 'ਚ ਤੇ ਬਗਾਨੇ 'ਚ ਫਿਰ ਕੀ ਫਰਕ ਰਹਿ ਜੂਗਾ?
ਆ ਸਾਡੇ ਵੇਖ ਲਾ, ਆਹ ਮੇਰੀ ਦਰਾਣੀ ਹੈਗੀ ਗੱਗੂ ਦੇ ਘਰਾਂ ਵਾਲੀ, ਮੰਜਾਲਕਾ ਮੇਰੇ ਘਰੋਂ ਡੱਕਾ ਸਿੱਟ ਜੇ ਨਾ ਭੈਣੇ, ਕੋਈ ਗੰਦ ਨੀ ਪਵਾਇਆ ਜਾਂਦਾ, ਵੀ ਸ਼ੱਕ ਦਰਾਣੀ ਹੈਗੀ, ਪਰ ਆਪਾਂ ਨੀ ਭਾਈ ਉਹ ਕਰਦੇ ਹੈਗੇ, ਨਾ ਤੈਨੂੰ ਮੇਰੇ ਸੁਭਾਅ ਦਾ ਪਤਾ ਗਾ।
ਹੂੰ। ਨਹੀਂ ਸਾਡੀ ਬੇਬੇ ਤਾਂ ਨਾ ਬਾਹਰ ਜਾਂਦੀ ਹੋਈ ਕਹਿ ਕੇ ਗਈ ਸੀ ਮੈਨੂੰ, ਕਹਿੰਦੀ ਵੇਖ ਭਾਈ ਦਰਾਣੀ ਜਠਾਣੀ ਆ ਤੁਸੀਂ, ਜੇ ਪਿੱਛੋਂ ਲੋਕਾਂ ਨੂੰ ਝੱਜੂ ਵਿਖਾਈ ਗਈਆਂ ਤਾਂ ਕਹਿੰਦੀ ਤੁਹਾਡਾ ਹੀ ਜਲੂਸ ਨਿਕਲੂਗਾ।
ਨੀ ਤੂੰ ਤਾਂ ਨੀਵੀਂ ਜਾਨੀ ਆ, ਉਹ ਤਾਂ ਹਾਂ ਉਹ ਹੁਸ਼ਿਆਰ ਐ, ਤੇਥੋਂ ਸਾਰਾ ਕੰਮ ਕਰਾਉਂਦੀ ਐ। ਨਾਲੇ
ਚੱਲ ਕੋਈ ਨਾ, ਤੂੰ ਮੈਨੂੰ ਐਂ ਦੱਸ, ਛੱਡ ਪਰਾਂ ਉਹਦੀ ਗੱਲ, ਤੂੰ ਕੀ ਕੰਮ ਆਈ ਸੀ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਇੱਧਰ ਤੁਸੀਂ ਕਿੱਧਰ ਜਾਂਦੇ ਸੀ ਤੜਕੇ?
ਤੇ ਸਾਗ ਤੋੜਨ ਗਈਆਂ ਸੀ, ਇਕੱਠੀਆਂ ਨੇ ਹੋਰ ਜਾਣਾ ਕਿੱਥੇ ਆ?
ਇਕੱਠੀ ਅੱਛਾ, ਸਾਗ ਲੈਣ ਗਈਆਂ ਸੀ।
ਹਾਂ, ਕਿਉਂ?
ਨਹੀਂ, ਮੈਂ ਤਾਂ ਊਂ ਗੱਲ ਕਰਦੀ ਹੈਗੀ, ਮੈਂ ਕਿਹਾ ਲੈ ਦੇਖ ਲਵਾਂ ਸਾਗ ਲੈਣ ਜਾਂਦੀਆਂ ਹੋਣਗੀਆਂ ਜਾਂ ਮੈਂ ਕਿਹਾ ਖੇਤ ਨੂੰ ਤੁਹਾਡੇ ਅਮਰੂਦ ਲੱਗੇ ਹੋਏ ਨੇ, ਮੈਂ ਕੀ ਉਹ ਨਾ ਲੈਣ ਗਈਆਂ ਹੁਣ, ਮੈਂ ਤਾਂ ਤਾਂ ਪੁੱਛ ਲਿਆ।
ਨਾ ਨਾ, ਅਸੀਂ ਤਾਂ ਨਾ ਭੈਣੇ ਦੋਨੋਂ ਦਰਾਣੀ ਜਠਾਣੀ ਭੈਣਾਂ ਬਣ ਕੇ ਰਹਿੰਦੀਆਂ। ਵੇਖੋ ਤੁਹਾਡੇ ਵਾਲੀ ਤਾਂ ਵੇਖ ਭੈਣ ਤੇਰੇ ਨਾਲ ਚੱਜ ਨਾਲ ਬੋਲਦੀ ਨੀ ਹੈ, ਤੇ ਇਹ ਤਾਂ ਭਾਈ ਵੀਰਪਾਲ ਤਾਂ ਮੈਨੂੰ ਕੁਛ ਨੀ ਕਹਿੰਦੀ ਸਮਾਂ ਦੀ। ਮੈਨੂੰ ਤੜਕੇ ਮੈਂ ਇਹਨੂੰ ਨਾਲ ਹੀ ਲੈ ਗਈ, ਇਹਦੇ ਪਏ ਸੀ ਕੰਮ, ਇਹਨੇ ਤਾਂ ਐ ਵੀ ਨੀ ਕਿਹਾ ਵੀ ਦੀਦੀ ਮੇਰੇ ਕੰਮ ਪਏ ਆ।
ਅੱਛਾ, ਸਾਡੇ ਵਾਲੀ ਤਾਂ ਫਿਰ ਮੈਂ ਨਾ ਹੀ ਕਿਸੇ ਦੀ ਮਿੰਨਤਾਂ ਕਰਾਂ ਤੇ ਨਾ ਹੀ ਆਪਾਂ ਥੱਲੇ ਲੱਗ ਕੇ ਰਹੇ ਆਂਗੇ।
ਤੇ ਉੱਠ
ਆਪਾਂ ਤਾਂ ਆਪ ਨੀ ਭਾਈ, ਫਿਰ ਜੇ ਅਗਲੀ ਨੀ ਬਣਾਉਂਦੀ ਮੇਰੇ ਨਾਲ, ਫਿਰ ਆਪਾਂ ਤਾਂ ਆਪ ਨੀ ਬਣਾਉਂਦੇ। ਇਹ ਤਾਂ ਤੂੰ ਹੀ ਆ ਜਿਹੜੀ ਇੱਕ।
ਚਲੋ ਚੰਗਾ, ਤੂੰ ਗੱਲਾਂ ਛੱਡ, ਆ ਜਾ ਚਾਹ ਦੀ ਘੁੱਟ ਬਣਾ ਲੈ।
ਵੀ ਚਾਹ ਤਾਂ ਬਸ, ਮੈਂ ਤਾਂ ਤੈਨੂੰ ਆਈ ਪੁੱਛਣਾ ਸੀ, ਮੈਂ ਤੜਕੇ ਕਿੱਧਰ ਨੂੰ ਜਾਂਦੀ ਸੀ, ਮੈਂ ਦੇਖਿਆ ਸੀ ਤੁਹਾਨੂੰ।
ਅੱਛਾ, ਨਹੀਂ ਸਾਗ ਖਾਣਾ ਹੋਊਗਾ, ਆਥਣੇ ਕੌਲੀ ਭੇਜ ਦੂੰ ਸਾਗ ਦੀ। ਚੰਗਾ ਚੰਗਾ, ਟੀਫਨ ਭਰ ਕੇ ਭੇਜ ਦੂੰ।
ਕੌਲੀ ਨਾਲ ਕੋਈ ਨੀ ਸਰਦਾ। ਹਾਂ, ਟੀਪਣ ਭਰ ਕੇ ਭੇਜੀ, ਤੇਰਾ ਦਿਓਰ ਤਾਂ ਬਲਾ ਹੀ ਖਾਂਦਾ।
ਚੱਲ ਚੰਗਾ, ਟੀਫਨ ਭਰ ਕੇ ਭੇਜ ਦੂੰਗੀ।
ਹਾਂ,
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਕੱਦੂ ਤੋੜਿਆ ਪਿਆ ਤੇ ਮੈਂ ਮੁੰਡੇ ਦੇ ਹੱਥ ਫੜਾਉਂਗੀ, ਤੂੰ ਕੱਦੂ ਖਾ ਕੇ ਖੁਸ਼ ਹੈ।
ਚੰਗਾ।
ਚੰਗਾ ਚੰਗਾ।
ਨਹੀਂ ਚੱਲ ਚੰਗਾ, ਵਧੀਆ ਹੋਇਆ। ਕਹਿੰਦੀ ਦਰਾਣੀ ਜਠਾਣੀ ਦੀ ਬਣਦੀ ਹੈਗੀ, ਕੋਈ ਨੀ ਮੈਨੂੰ ਵੀ ਕਮਲ ਨਾ ਜਾਣੀ ਜੇ ਨਾ ਤੁਹਾਡੇ ਚ ਫਰਕ ਪਵਾਇਆ। ਮੇਰੇ ਤਾਂ ਕਾਲਜੇ ਅੱਗ ਲੱਗੀ ਪਈ ਹੈ ਜਦੋਂ ਇਕੱਠੀਆਂ ਦੇਖਦੀਆਂ ਤੁਹਾਨੂੰ। ਆ ਇੱਕ ਸਾਡੇ ਵਾਲੀ, ਉਹੀ ਤਾਂ ਗੱਲ ਹੈ, ਮੇਰੀ ਵੀ ਦਰਾਣੀ ਹੈ, ਆਪਾਂ ਤਾਂ ਕੋਈ ਨੀ। ਦੇਖ ਲਾ, ਹਜੇ ਕਹਿੰਦੀ ਹੈਗੀ ਦਰਾਣੀ ਹੈ ਮੇਰੀ, ਸਾਗ ਲੈਣ ਜਾਂਦੀ ਹੈ। ਲੈ ਬੀਬੀ ਭਲ ਕਿਵੇਂ ਆ?
ਵਧੀਆ ਦੀਦੀ, ਤੁਸੀਂ ਦੱਸੋ?
ਠੀਕ ਆ।
ਤੂੰ ਕਿੱਧਰੋਂ ਆਈ ਐ ਇੱਧਰੋਂ?
ਨਹੀਂ, ਮੈਂ ਤਾਂ ਇੱਧਰ ਤੁਹਾਡੇ ਹਰਪ੍ਰੀਤ ਕੇ ਗਈ ਸੀਗੀ।
ਅੱਛਾ, ਕਿਵੇਂ, ਕੋਈ ਕੰਮ ਸੀ?
ਨਾ, ਉਹਦੇ ਤਾਂ ਹੀ ਕੰਮ ਸੀ ਮੈਨੂੰ ਥੋੜਾ ਜਿਹਾ।
ਨਹੀਂ, ਤੂੰ ਕੀ ਆ ਬੜਬੜ ਜਿਹਾ ਕਰਦੀ ਆਂਦੀ ਸੀ?
ਨਾ ਨਾ, ਉਹ ਤਾਂ ਮੈਂ ਆਪਦੇ ਘਰ ਦੀ ਗੱਲ ਕਰਦੀ ਸੀ।
ਅੱਛਾ
ਮੈਂ ਕਿਹਾ ਪਸ਼ੂ ਨਾ ਖੁੱਲ ਜਾਣ, ਨਵੀਂ ਝੋਟੀ ਲਿਆਂਦੀ ਅਸੀਂ, ਉਹਦੀ ਗੱਲ ਕਰਦੀ।
ਅੱਛਾ, ਚੱਲ ਵਧੀਆ, ਫਿਰ ਤਾਂ ਵਧਾਈਆਂ ਫਿਰ ਤੈਨੂੰ।
ਮਹਾਰਾਜ ਤੈਨੂੰ ਵੀ ਵਧਾਵੇ। ਨਹੀਂ ਮੈਂ ਵੀਰਪਾਲੇ ਐ ਤਾਂ ਆਖੀ ਨਾ ਵੀ ਮੈਨੂੰ ਕਮਲ ਕੋਈ ਗੱਲ ਕਹੇਗੀ ਹੁਣ ਤੇ ਜਾ ਕੇ ਹਰਪ੍ਰੀਤ ਨਾਲ ਲੜ ਪਏ।
ਲੈ ਦੀਦੀ,
ਪਰ ਮੇਰੀ ਗੱਲ ਸੁਣ ਲੈ ਇੱਕ,
ਨਹੀਂ ਮੇਰੀ ਗੱਲ ਸੁਣ, ਬਾਜ਼ਾਰ ਤਈਆਂ ਕਾਹਤੋਂ ਪਾਈ ਜਾਨੀ ਆ? ਸਹੀ ਸਹੀ ਗੱਲ ਦੱਸ, ਗੱਲ ਕੀ ਹੈ?
ਵੀ ਇਹ ਤਾਂ ਤੇਰੇ ਕੰਮ ਦੀ ਗੱਲ ਐ। ਪਤਾ ਕੀ ਐ, ਮੈਂ ਗਈ ਸੀ, ਤੂੰ ਉਹਨਾਂ ਦੇ ਘਰੇ ਪਾਥੀਆਂ ਦੱਸ ਦੂੰਗੀ।
ਹਾਂ, ਕਿਉਂ, ਫਿਰ ਕੀ ਹੋਇਆ?
ਨੀ ਭੈਣੇ, ਨੀ ਹਰਪ੍ਰੀਤ ਤਾਂ ਭੈਣੇ ਤੈਨੂੰ ਬਾਹਲਾ ਕੁਛ ਬੋਲੀ।
ਅੱਛਾ, ਮੈਨੂੰ ਕੀ ਕਹਿੰਦੀ ਸੀ ਉਹ?
ਹੋਰ ਕੀ ਹੋਰ ਲੈ ਕਹਿੰਦੀ ਗੰਦ ਪਾ ਕੇ ਧਰ ਦਿੰਦੀ ਆ, ਬੌਕਰ ਮੈਂ ਮਾਰਦੀ ਆ, ਹੇਮਾ ਮਾਲਿਨੀ ਬਣ ਕੇ ਕਹਿੰਦੀ ਇੱਥੇ ਗੋਹਾ ਸੁੱਟ ਜਾਂਦੀ ਆ, ਮੈਂ ਕੀ ਕਰਾਂ ਆਏ ਆ ਬਾਹ। ਭੈਣੇ ਤਾਂ ਬਲਾ ਹੀ ਕੁਛ ਤੈਨੂੰ ਗਾਲਾਂ ਦਿੰਦੀ ਸੀ ਵੀਰਪਾਲ। ਮੰਨ ਭਾਵੇਂ ਨਾ ਮੰਨ, ਪਰ ਮੇਰਾ ਤਾਂ ਤੇਰੇ ਨੂੰ ਕਹਿਣ ਦਾ ਦੱਸਣ ਦਾ ਹੱਕ ਸੀਗਾ, ਕਿਉਂਕਿ ਤੂੰ ਮੇਰੀ ਛੋਟੀ ਭੈਣ ਹੈ।
ਉਹ ਮੇਰੀ ਗੱਲ ਸੁਣ ਦੀਦੀ, ਉਹ ਤਾਂ ਗੱਲ ਹੈਗੀ ਆ, ਪਰ ਮੇਰੀ ਗੱਲ ਸੁਣ, ਠੀਕ ਆ ਨਾ? ਹਰਪ੍ਰੀਤ ਦੀਦੀ ਉਹ ਬਿਲਕੁਲ ਵੀ ਨੀ ਮੇਰੇ ਬਾਰੇ ਕੁਛ ਮਾੜਾ ਚੰਗਾ ਬੋਲਦੀ। ਨਾਲੇ ਸਾਡਾ ਤਾਂ ਦਰਾਣੀ ਜਠਾਣੀ ਦਾ ਇੰਨਾ ਏਕਾ ਨਾ, ਲੋਕ ਵੀ ਖੜਖੜ ਤਾਰੀਫਾਂ ਕਰਦੇ ਆ ਵੀ ਏਕਾ ਤਾਂ ਇਹਨਾਂ ਦਾ ਦਰਾਣੀ ਜਠਾਣੀ ਦਾ।
ਨੀ ਵੀਰਪਾਲ, ਇਹ ਤਾਂ ਤੂੰ ਵੀ ਮੈਨੂੰ ਦਿਮਾਗ ਤੇ ਊਂ ਹੀ ਲਾਈ ਬੈਠੀ ਆ। ਪਤਾ ਲੋਕ ਤਾਂ ਐ ਸੁਣਦੇ ਨੇ ਵੀ ਹਾਂ ਵੀ ਜਠਾਣੀ ਦਰਾਣੀ ਨੂੰ ਕਿਵੇਂ ਨਿੰਦਦੀ ਐ। ਆ ਤਾਂ ਤੇਰਾ ਭੁਲੇਖਾ ਹੈ, ਬਸ ਰਹਿਣ ਦੇ। ਲੋਕਾਂ ਨੂੰ ਤਾਂ ਸਭ ਨੂੰ ਸਭ ਪਤਾ ਹੈ ਵੀ ਉੱਤੋਂ ਕੀ ਹੈ ਵਿੱਚੋਂ ਕੀ ਹੈ।
ਓਹੋ ਤੂੰ ਸਾਡੇ ਇਹਨਾਂ ਗੱਲਾਂ ਤੋਂ ਕੀ ਲੈਣਾ? ਕੋਈ ਗੱਲ ਨਹੀਂ, ਸਾਡੀ ਨਾ ਬੇਬੇ ਬਾਹਰ ਆ, ਤੈਨੂੰ ਵੀ ਪਤਾ, ਉਹ ਕਹਿ ਕੇ ਗਈ ਸੀ। ਨਾਲੇ ਮੇਰੀ ਗੱਲ ਸੁਣ ਲੈ, ਹੈ ਕਿਤੇ ਜਿਹੜਾ ਤਾਂ ਦੂਰ ਨੇੜੇ ਦਾ ਹੁੰਦਾ ਉਹ ਤਾਂ ਚੱਲ ਕੇ ਆਉਂਦਾ ਹੁੰਦਾ, ਆਪਦਾ ਆਪਦਾ ਹੀ ਕੰਮ ਆਉਂਦਾ ਹੁੰਦਾ। ਮੇਰੀ ਗੱਲ ਸੁਣ ਦੀਦੀ, ਨਾਲੇ ਨਾ ਤੂੰ ਐਵੇਂ ਵਧਵੀਆਂ ਘਟਵੀਆਂ ਗੱਲਾਂ ਕਰਕੇ ਕਿਤੇ ਸਾਨੂੰ ਨਾ ਲੜਾ ਦੀ, ਹੋਰ ਕਿਤੇ ਐਵੇਂ ਲੜਾਈ ਪੈ ਗਈ ਸਾਡੇ 'ਚ।
ਹਾਏ ਕਾਮਲੀਏ, ਅੱਗੇ ਕਿਤੇ ਤੈਨੂੰ ਵੱਧਵੀਂ ਘਟਵੀਂ ਗੱਲ ਕਿੱਦੇ ਕਿੰਨਾ ਕੁ ਲੜਾਤਾ ਤੈਨੂੰ ਮੈਂ, ਐਂ ਦੱਸ ਨੀ। ਮੈਂ ਤਾਂ ਤੇਰੇ ਭਲੇ ਦੀ ਗੱਲ ਦੱਸੀ ਆ ਵੀ ਤੈਨੂੰ ਇੰਨਾ ਨਿੰਦੀ ਜਾਂਦੀ ਨੀ, ਕੀ ਫਾਇਦਾ ਇਹੋ ਜਿਹੇ ਦਰਾਣੀ ਜਠਾਣੀਆਂ ਨਾਲੋਂ?
ਲੜਾਇਆ ਤਾਂ
ਕਾਮਲੀ ਹੋਈ ਆ
ਕੋਈ ਗੱਲ ਨਹੀਂ, ਮੈਂ ਤਾਂ ਉਦੋਂ ਯਕੀਨ ਮੰਨੂਗੀ ਜਿੱਦਣ ਮੇਰੇ ਮੂੰਹ ਤੇ ਕਹੂਗੀ।
ਮੂੰਹ ਤੇ ਨੀ ਕੋਈ ਵੀ ਬੰਦਾ ਕਹਿੰਦਾ ਹੁੰਦਾ।
ਉਹ ਨਹੀਂ ਕਹਿੰਦਾ ਨਾ ਕਹੇ, ਤੈਨੂੰ ਪਤਾ ਮੇਰੇ ਤਾਂ ਪੱਥਰ ਲੱਗਿਆ ਹੋਇਆ ਇੱਧਰ ਕੱਚਾ, ਚੱਲ ਮੈਂ ਇੱਧਰ ਪੱਥ ਲੈਣੀ, ਮੈਂ ਤਾਂ ਬਈ ਉਹਨੂੰ ਬਥੇਰੀ ਵਾਰ ਕਿਹਾ।
ਨਹੀਂ। ਹਾਂ। ਹਾਂ ਲੈ, ਪੱਥਰ ਤੋਂ ਗੱਲ ਯਾਦ ਆ ਗਈ, ਕਹਿੰਦੀ ਆਪ ਦਾ ਪੋਚੇ ਲਾ ਲਾ ਕੇ ਐਂ ਚਮਕਾ ਕੇ ਰੱਖਦੀ ਆ, ਮੇਰੇ ਘਰੇ ਗੰਦ ਪਾ ਜਾਂਦੀ ਆ। ਨੀ ਤੈਨੂੰ ਤਾਂ ਸੌ ਕੁਛ ਬੋਲਦੀ ਆ, ਆ ਮਜਾਲ ਕੇ ਮੇਰੀ ਦਰਾਣੀ ਕਹੇ ਜੇ, ਮੈਂ ਤਾਂ ਵਿਚਾਲੇ ਨਾ ਪਾੜ ਦਿਆਂ।
ਚੱਲ ਚੰਗਾ, ਕੋਈ ਗੱਲ ਨਹੀਂ, ਮੈਂ ਹਰਪ੍ਰੀਤ ਦੀਦੀ ਕੋਲ ਹੀ ਜਾਂਦੀ ਆ, ਉਹਦੇ ਨਾਲ ਕਰਦੀ ਆ ਗੱਲ ਵੀ ਕੀ ਕਹਿੰਦੀ ਸੀ।
ਵੀਰਪਾਲ, ਸੰਭਲ ਕੇ ਗੱਲ ਮੇਰੇ ਤੇ ਨਾ ਆਵੇ ਭਾਈ, ਮੈਂ ਤਾਂ ਤੈਨੂੰ ਆਪਦੀ ਛੋਟੀ ਭੈਣ ਬਣਾ ਕੇ ਗੱਲ ਕੀਤੀ ਆ, ਅੱਗੇ ਭਾਈ ਤੇਰੀ ਮਰਜ਼ੀ, ਗਾਹਾਂ ਨੂੰ ਮੈਂ ਤਾਂ ਸਮਾਂ ਕਿੰਨੀਆਂ ਮਰਜ਼ੀ ਸੁਣੀ ਜਾਵਾਂ, ਮੈਂ ਤੈਨੂੰ ਗਾਹਾਂ ਨੂੰ ਨਾ ਦੱਸੂਗੀ। ਲੈ ਦੇਖ ਲੈ, ਭਲਾ ਦੇਖ ਲੈ, ਕਰ ਲੈ।
ਚੱਲ ਚੰਗਾ, ਮੇਰੇ ਕੋਲ ਵੀ ਟਾਈਮ ਘੱਟ ਹੈਗਾ, ਤੈਨੂੰ ਪਤਾ ਤੇਰੇ ਬਾਈ ਦਾ ਫੋਨ ਆਉਣ ਵਾਲਾ ਗਾ।
ਚੱਲ ਕੋਈ ਨੀ, ਲੈ ਕਰ ਲੋ ਭਲਾ।
ਹਾਂ।
ਤੂੰ ਕੀ ਜਾਣੇਗੀ, ਹੁਣ ਮੈਂ ਉਹਦੇ ਕੋਲੇ ਜਾ ਕੇ ਕਹੂੰ ਵੀ ਤੇਰੀ ਦਰਾਣੀ ਤੈਨੂੰ ਇੰਨਾ ਕੁਛ ਬੋਲਦੀ ਹੈ, ਵੀ ਮੈਂ ਤਾਂ ਇਹਨੂੰ ਥੱਲੇ ਲਾਇਆ ਹੋਇਆ ਹਰਪ੍ਰੀਤ ਨੂੰ। ਆਪਾਂ ਨੀ।
ਲੈ ਆ ਗਿੱਲੀਆਂ ਪਾਥੀਆਂ ਪਈਆਂ, ਹੁਣ ਦੱਸ ਇਹਨੂੰ ਵਿਹਲੀ ਕਿਵੇਂ ਕਰਾਂ? ਇਹ ਹੁਣ ਉਹਨੇ ਹੈਪੀ ਨੇ ਕਬਾੜ ਵਾਲੇ ਨੂੰ ਵੇਚਤੀ, ਹੁਣ ਜੇ ਮੈਂ ਵੀਰਪਾਲ ਨੂੰ ਕਹੂੰਗੀ ਫੇਰ ਐਂ ਕਹੂ।
ਹਰਪ੍ਰੀਤ ਦੀਦੀ, ਕੀ ਕਰੀ ਜਾਂਦੇ ਹੋ ਤੁਸੀਂ?
ਨਹੀਂ, ਕਰਨਾ ਤਾਂ ਕੁਛ ਵੀ ਨਹੀਂ, ਮੈਂ ਤੈਨੂੰ ਐਂ ਕਹਿੰਦੀ ਸੀ, ਆਹ ਪਾਥੀਆਂ ਨੂੰ ਕਿਸੇ ਹੋਰ ਪਾਸੇ ਧਰ ਦੇ ਭਾਈ, ਆਹ ਰੇਹੜੀ ਨਾ ਤੇਰੇ ਬਾਈ ਨੇ ਵੇਚਤੀ ਕਬਾੜ ਵਾਲੇ ਨੂੰ।
ਹਾਂ। ਹੁਣ ਲੈ ਦੀਦੀ, ਹੁਣ ਤੂੰ ਇਹ ਗੱਲਾਂ ਕਹਿਣ ਲੱਗ ਗਈ, ਟੁੱਟੀ ਪਈ ਆ ਕਬਾੜ ਵਾਲੀ ਨੂੰ। ਉਹਦੇ ਮੈਂ ਤੈਨੂੰ ਪਹਿਲਾਂ ਪੁੱਛ ਕੇ ਧਰਿਆ ਸੀਗਾ ਵੀ ਭਾਈ ਮੈਂ ਇਹਦੇ ਚ ਪਾਥੀਆਂ ਧਰਨਾ, ਉਹਦੇ ਤਾਂ ਤੁਸੀਂ ਕਹਿੰਦੇ ਸੀ ਅਸੀਂ ਰੇਹੜੀ ਵੇਚਣੀ ਨਹੀਂ। ਹੱਦ ਹੀ ਹੋਈ ਪਈ ਆ ਤੁਹਾਡੀ ਵੀ।
ਓਹੋ, ਦੂਜੀ ਬਣਵਾਉਣੀ ਆ ਆਪਾਂ ਤਾਂ, ਟਰਾਲੀ ਲੈਣੀ ਆ, ਇਹ ਰੇਹੜੀ ਵੇਚ ਦਾਂਗੇ। ਹੁਣ ਇਹ ਤੋਂ ਟੁੱਟੀ ਤੋਂ ਕੀ ਕਰਾਉਣਾ, ਕਬਾੜ ਵੀ ਘਰੇ ਰੱਖਿਆ ਮਾੜਾ ਹੁੰਦਾ।
ਹੁਣ ਮੇਰੀ ਗੱਲ ਸੁਣ ਦੀਦੀ, ਇੱਕੋ ਦਮ ਤਾਂ ਮੈਥੋਂ ਪਾਥੀਆਂ ਚੱਕੀਆਂ ਨੀ ਜਾਣੀਆਂ, ਤੈਨੂੰ ਪਤਾ ਮੇਰੀ ਤਾਂ ਆਪਦੀ ਢੂਹੀ ਦੁਖਦੀ ਰਹਿੰਦੀ ਆ।
ਹੂੰ।
ਉਹ ਕੰਮ ਵਾਲੀ ਨੂੰ ਪੁੱਛੂੰਗੀ, ਜੇ ਉਹਨੇ ਹਾਂ ਕਰਤੀ ਇੱਕ ਦੋ ਦਿਨਾਂ ਤੱਕ ਮੈਂ ਵਿਹਲੀ ਕਰ ਦੂੰਗੀ। ਨਾਲੇ ਮੈਂ ਤਾਂ ਤੇਰੇ ਕੋਲ ਕੰਮ ਆਈ ਸੀਗੀ।
ਮੈਂ ਦੱਸ ਕੰਮ, ਮੈਂ ਤੈਨੂੰ ਐ ਕਹਿੰਦੀ ਸੀ, ਕੰਮ ਤਾਂ ਤੂੰ ਮੈਨੂੰ ਦੱਸਦੀ, ਤੂੰ ਮਗਲੇ ਨੂੰ 2 ਘੰਟੇ ਇੱਧਰ ਰੱਖ ਲਈ, ਮਗਲਾ ਆਪਣਾ ਸੀਰੀ ਜਿਹੜਾ ਆਪਣਾ ਪਾਉਂਦਾ ਹੈ, ਨੀਰਾ ਚਾਰਾ, ਉਹ ਰੱਖ ਦੂਗਾ ਇਹਨੂੰ, ਪਾਥੀਆਂ ਜਿੱਥੇ ਰਖਾਉਣੀਆਂ ਹੋਈਆਂ ਰਖਾ ਲਈ ਭੈਣ ਆਣ ਕੇ ਨਾ ਇਹਨੂੰ ਵਿਹਲੀ ਕਰ ਦੇ।
ਹਾਂ। ਹਾਂ। ਚੱਲ ਕੋਈ ਗੱਲ ਨਹੀਂ, ਮੈਂ ਕਰਵਾ ਦੂੰਗੀ ਵਿਹਲੀ। ਤੇ ਮੈਨੂੰ ਐਂ ਦੱਸ, ਜਾਏਂਗੀ ਮੇਰੇ ਨਾਲ ਮਾਨਸਾ?
ਨੀ ਭੈਣੇ, ਮਾਨਸਾ ਕਿੱਥੋਂ ਜਾ ਵੜੂ, ਤੈਨੂੰ ਤਾਂ ਪਤਾ ਤਾਂ ਹੈਗਾ ਉਹ ਝੋਟੀ ਸੂਣ ਵਾਲੀ ਆ ਪਹਿਲਣ।
ਲੈ ਫੇਰ ਕੀ ਹੋ ਗਿਆ, ਉਹ ਮੰਗਲਾ ਘਰੇ ਹੀ ਹੈਗਾ, ਉਹ ਨਿਗਾਹ ਰੱਖ ਲੂ। ਵੀਰ ਜੀ ਕਿੱਥੇ ਨੇਗੇ?
ਵੀਰ ਜੀ ਤਾਂ ਤੇਰਾ ਝੇਰੇ ਵਾਲੀ ਗਿਆ, ਉੱਥੇ ਨਾ ਬਾਬੇ ਨੇ ਕੁੜੀਆਂ ਦੇ ਵਿਆਹ ਕਰਨਾ ਗਰੀਬਾਂ ਦੇ।
ਅੱਛਾ।
ਹਾਂ।
ਹੁਣ ਤੂੰ ਜਾਂਦੀ ਨਹੀਂ, ਜਵਾਬ ਆ ਇਹਦਾ ਮਤਲਬ।
ਨਹੀਂ, ਜਵਾਬ ਊਂ ਤਾਂ ਕਾਹਨੂੰ ਦਿੰਦੀ ਸੀ। ਫਿਰ ਹੁਣ ਮੇਰੀ ਗੱਲ ਸੁਣ, ਹੁਣ ਜੇ ਮੈਂ ਨਾ ਉਹਦੀ ਗੌਰ ਕਰੂੰਗੀ, ਪਹਿਲਣ ਝੋਟੀ ਆ, ਤੈਨੂੰ ਪਤਾ ਪਸ਼ੂ ਖਰਾਬ ਹੋ ਜਾਂਦਾ ਹੁੰਦਾ ਹੈ। ਤੇ ਬਾਕੀ ਮੰਗਲੇ ਤੇ ਤਾਂ ਕੰਮ ਸਿੱਟ ਕੇ ਮੈਂ ਕਦੋਂ ਜਾ ਸਕਦੀ ਆ?
ਲੈ ਦੀਦੀ, ਗੁੱਸਾ ਤਾਂ ਕਰੀ ਨਾ, ਅੱਗੇ ਤਾਂ ਤੂੰ ਮੈਨੂੰ ਕਦੇ ਨਹੀਂ ਜਵਾਬ ਦਿੱਤਾ, ਪਹਿਲੇ ਵਾਰ ਮੇਰੇ ਨਾਲ ਤੁਰ ਪੈਂਦੀ ਆ, ਹੁਣ ਪਤਾ ਨਹੀਂ ਕਦੇ ਰੇੜੀ ਤੇ ਕਦੇ ਊਂ ਜਵਾਬ, ਇਹ ਕੀ ਸਮਝਿਆ ਹੁਣ ਮੈਂ, ਸਮਝੇ ਬਾਹਰ ਹੋਈ ਪਈ ਆ ਮੇਰੇ ਤਾਂ ਗੱਲ।
ਨਹੀਂ, ਤੂੰ ਤਾਂ ਉਹੀ ਬੁਝਾਰਤਾਂ ਜੀਆਂ ਪਾਈ ਜਾਂਦੀ ਐ।
ਬੁਝਾਰਤਾਂ ਮੈਂ ਥੋੜੀ ਪਾਉਣੀ ਆ, ਬੁਝਾਰਤਾਂ ਤਾਂ ਤੂੰ ਪਾਉਣੀ ਆ।
ਮੇਰੀ ਗੱਲ ਸੁਣ, ਜੇ ਆਪਣੇ ਕੋਲੇ ਕੋਈ ਗੱਡੀ ਗੁੱਡੀ ਹੁੰਦੀ ਸਵਾਰੀ, ਉਹ ਗੱਡੀ ਹੁਣ ਤੇਰੇ ਘਰਾਂ ਵਾਲਾ ਘਰੇ ਰੱਖਦਾ ਨਹੀਂ, ਉਹ ਨਾਲ ਲੈ ਜਾਂਦਾ। ਮੈਂ ਕਿਸੇ ਡਰਾਈਵਰ ਨੂੰ ਪੁੱਛ ਕੇ ਆਪਾਂ ਬਿੰਦ ਚ ਜਾ ਜਾਂਦੇ ਆ ਭੈਣੇ, ਬੱਸਾਂ ਤੇ ਧੱਕੇ ਨਹੀਂ ਖਾਦੇ ਜਾਂਦੇ। ਮੇਰਾ ਤਾਂ ਨਾ ਸਾਰਾ ਦਿਨ ਹੀ ਐ ਲੰਘ ਜੂ, ਨਾਲੇ ਤੈਨੂੰ ਪਤਾ ਹੈ।
ਤੂੰ ਬਸ ਮੈਨੂੰ ਪਤਾ ਹੀ ਆ, ਤੂੰ ਸਿੱਧਾ ਸਿੱਧਾ ਕਹਿ ਦੇ ਵੀ ਭਾਈ ਮੈਂ ਤਾਂ ਵੀਰਪਾਲ ਤੇਰੇ ਨਾਲ ਜਾਣਾ ਨਹੀਂ ਹੈਗਾ। ਪਤਾ ਨਹੀਂ ਹੁਣ ਤੇਰੇ ਦਿਮਾਗ ਦੇ ਵਿੱਚ ਕੀ ਚੱਲੀ ਜਾਂਦਾ, ਮੈਨੂੰ ਤਾਂ ਪਤਾ ਨਹੀਂ ਲੱਗਦਾ। ਅੱਗੇ ਕਿਹੜਾ ਆਪਾਂ ਗੱਡੀਆਂ ਤੇ ਜਾਂਦੇ ਸੀ, ਅੱਗੇ ਵੀ ਤਾਂ ਬੱਸ ਚੜ੍ਹ ਕੇ ਜਾਂਦੀਆਂ ਸੀ ਜਦੋਂ ਕੱਪੜਾ ਲੀੜਾ ਲੈਣ ਜਾਂਦੇ ਸੀ।
ਨਹੀਂ, ਕੱਪੜਾ ਲੀੜਾ ਤਾਂ ਲੈਣ ਜਾਂਦੀਆਂ ਸੀ, ਮੇਰੀ ਗੱਲ ਸੁਣ, ਉਹ ਝੋਟੀ ਕੰਨੀ ਵੀ ਵੇਖ ਲਾ, ਤੈਨੂੰ ਪਤਾ
ਲੈ ਵੀ ਝੋਟੀ ਕੰਨੀ ਤਾਂ ਮੈਨੂੰ ਦਿਖ ਹੀ ਜਾਂਦਾ।
ਤੂੰ ਭੁੱਲ ਜਾਂਦਾ ਹੁੰਦਾ ਪਸ਼ੂ ਪਹਿਲਣਾ ਦਾ, ਆਹੀ ਤਾਂ ਦੁੱਖ ਹੁੰਦਾ।
ਚੱਲ ਚੰਗਾ ਭੈਣੇ, ਮੇਰੇ ਕੋਲ ਵੀ ਇੰਨਾ ਟਾਈਮ ਨਹੀਂ।
ਤੂੰ ਫਿਰ ਕੱਲ ਨੂੰ ਜਾ ਵੜੀਂ, ਅੱਜ ਕੋਈ
ਬਸ ਜੇ ਅੱਜ ਜਵਾਬ ਦੇ ਤਾਂ ਕੱਲ ਨੂੰ ਫੇਰ ਕੋਈ ਹੋਰ ਬਹਾਨਾ ਬਣਾ ਲੇਂਗੀ, ਕੱਲ ਨੂੰ ਕੋਈ ਹੋਰ ਜਵਾਬ ਦੇ ਦੇਂਗੀ। ਰਹਿਣ ਦੇ ਬਸ, ਮੈਂ ਤਾਂ ਕੱਲੀ ਹੀ ਜਾ ਆਉਂਗੀ।
ਚੱਲ ਕੱਲੀ ਜਾ ਵੜ। ਲੈ ਕੱਲੇ ਕਿਹੜਾ ਜਾਂਦੇ ਨੇ ਇਹ ਵੀ। ਉਦੋਂ ਅੱਜ ਪਤਾ ਨਹੀਂ ਕੀ ਇਹਦੀਆਂ ਭਰਿੰਡਾਂ ਖਾਧੀਆਂ ਹੋਈਆਂ, ਐ ਗੁੱਸੇ ਚ ਆਈ ਹੋਈ ਹੁੰਦੀ ਸੀ। ਟੈਂਕੀ ਤਾਂ ਨਹੀਂ ਭਰ ਗਈ? ਫੇਰ ਆਖੂਗੀ ਸਾਡੇ ਕੰਨੀ ਚਿੱਕੜ ਹੋ ਗਿਆ।
ਲੈ ਕੁੜੇ, ਬਿੰਦ ਚ ਹੀ ਜਵਾਬ ਦੇ ਕੇ ਰੱਖਤਾ ਮੈਨੂੰ ਤਾਂ। ਕਮਲ ਦੀਆਂ ਗੱਲਾਂ ਲੱਗਦਾ ਸਹੀ ਨੇ, ਅੱਗੇ ਤਾਂ ਮੈਨੂੰ ਕਦੇ ਨਹੀਂ ਜਵਾਬ ਦਿੱਤਾ। ਕਿਤੇ ਇਹ ਤਾਂ ਨਹੀਂ ਹੈਗਾ ਵੀ ਕਮਲ ਸੱਚ ਹੀ ਕਹਿੰਦੀ ਆ? ਹੁਣ ਤਾਂ ਆਨੇ ਬਹਾਨੇ ਲੈਂਦੀ ਆ, ਕਦੇ ਪਾਥੀਆਂ ਲਿਆ, ਆਖੇ ਪਾਥੀਆਂ ਚੱਕ ਲਾ, ਤੇ ਕਦੇ ਮੈਂ ਬਾਜ਼ਾਰ ਨਹੀਂ ਜਾਂਦੀ। ਉਦੋਂ ਤਾਂ ਬਥੇਰੀਆਂ ਕਹਿੰਦੀ ਹੁੰਦੀ ਸੀ, ਗੱਲਾਂ ਮਾਰਦੀ ਹੁੰਦੀ ਸੀ, ਲੈ ਬੇਬੇ ਐਂ ਕਹਿੰਦੀ ਆ ਦਰਾਣੀ ਜਠਾਣੀ ਰਲ ਕੇ ਰਿਹਾ ਕਰਾਂਗੇ। ਨਾ ਹੁਣ ਪੁੱਛਣ ਵਾਲਾ ਹੋਵੇ, ਹੁਣ ਬੇਬੇ ਦੀਆਂ ਗੱਲਾਂ ਐਡੀ ਛੇਤੀ ਤੂੰ ਭੁੱਲ ਗਈ। ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਇਹਨੂੰ ਵੀ ਤਾਂ ਕੰਮ ਪਊਗਾ, ਉਧਰ ਮੈਂ ਜਵਾਬ ਦਊਂ, ਆਖੇ ਮੈਂ ਵੀ ਨਹੀਂ ਲੱਗਦੀ। ਕੋਈ ਗੱਲ ਨਹੀਂ।
ਓਹੋ, ਸਿਰ ਦੁਖਣ ਲੱਗ।
ਹਰਪ੍ਰੀਤ।
ਹਾਂ ਕਮਲ, ਆ ਜਾ।
ਲੈ ਆ ਬੈਠੀ ਐ ਤਾਂ ਵਿਹਲੀ ਹੋਈ।
ਵਿਹਲੀ ਕਾਹਦੀ ਹੋਈ ਐ, ਮੈਂ ਤਾਂ ਨਾ ਝੋਟੀ ਦੀ ਰਾਖੀ ਬੈਠੀ ਐ।
ਅੱਛਾ, ਮੱਝ ਸੂਣ ਵਾਲੀ ਐ, ਹੈਂ?
ਹੋਰ, ਮੱਝ ਸੂਣ ਵਾਲੀ ਐ।
ਅੱਛਾ। ਹਾਂ, ਸੋਡੇ ਵਾਲੀ ਟੱਕਰੀ ਸੀ ਮੈਨੂੰ ਵੀਰਪਾਲ।
ਹਾਂ, ਇੱਥੋਂ ਹੀ ਗਈ ਐ।
ਨਹੀਂ, ਭਲਾ ਨੀ ਕੁਛ ਬੋਲਦੀ ਸੀ ਭੈਣੇ ਤੈਨੂੰ?
ਮੈਨੂੰ
ਪਤਾ ਨੀ ਗਾਲਾਂ ਦਿੰਦੀ ਸੀ ਕੁੜੇ, ਕੀ ਬੁੜਬੁੜ ਕਰਦੀ ਜਾਂਦੀ ਸੀ ਉਹ।
ਇਹ ਪੁੱਤਾਂ ਦੀਆਂ ਗਾਲਾਂ ਕਾਹਤੋਂ ਦਿੰਦੀ ਸੀ?
ਭਾਈ ਤੈਂ ਕੁਛ ਕਿਹਾ ਹੋਊਗਾ?
ਨਹੀਂ, ਮੈਂ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕਹੀ।
ਪਤਾ ਨਹੀਂ ਭਾਈ ਮੈਨੂੰ ਤਾਂ।
ਨਾ ਮੇਰੇ ਪੁੱਤ 'ਚ ਤੇ ਇਹਦੇ ਪੁੱਤ 'ਚ ਕੀ ਫਰਕ ਆ?
ਹਾਂ ਲੈ ਦੇਖ ਲੈ, ਕਰ ਲੋ ਭਲਾ। ਨਾਲੇ ਤੈਨੂੰ ਮੈਂ 20 ਵਾਰੀ ਕਿਹਾ ਵੀ ਆਪਦਾ ਆਪਦਾ ਨਹੀਂ ਕੋਈ ਹੁੰਦਾ, ਹਜੇ ਤੂੰ ਮੈਂ ਚੰਗਾ। ਮੈਨੂੰ ਤਾਂ ਭੈਣੇ ਉਦੋਂ ਗੁੱਸਾ ਆਇਆ ਜਦੋਂ ਤੇਰੇ ਪੁੱਤ ਪਿੱਟਦੀ ਸੀ। ਮੈਂ ਆਖਿਆ ਮੈਂ ਹਰਪ੍ਰੀਤ ਨੂੰ ਸਮਝਾ ਕੇ ਆਉਂਦੀ ਵੀ ਇਹੋ ਜਿਹਾ ਤੂੰ ਕੀ ਗਲਤੀ ਕਰਤੀ ਕੁੜੇ।
ਅੱਛਾ, ਪਰ ਅੱਗੇ ਤੱਕ ਤੇ ਉਹਨੇ ਇਹੋ ਜਿਹਾ ਕੁਛ ਕਿਹਾ ਨਹੀਂ।
ਪਤਾ ਨਹੀਂ ਗਲੀ 'ਚ ਤਾਂ ਭਲਾ ਹੀ ਕੁਛ ਬੋਲਦੀ ਜਾਂਦੀ ਸੀ ਨਾ, ਹੁਣ ਗਵਾਂਢੀ ਦੇਖਦੇ ਨੀ ਹੁਣ ਜਦੋਂ ਬੋਲਦੀ ਗਾਲਾਂ ਦਿੰਦੀ ਸੀ ਤੈਨੂੰ।
ਨਹੀਂ, ਮੈਨੂੰ ਤਾਂ ਨਾ ਚੌੜ ਚ ਹੀ ਦੇਣ ਲੱਗ ਜਾਂਦੀ ਹੈ ਗਾਲਾਂ। ਅੱਜ ਮੈਨੂੰ ਕਹਿੰਦੀ ਮਾਨਸਾ ਚੱਲ ਮੇਰੇ ਨਾਲ।
ਪਤਾ ਨਹੀਂ ਭਾਈ ਮੈਨੂੰ ਤਾਂ ਚੌੜ ਹੈ ਕਿ ਕੀ ਆ, ਪਰ ਦੇਖਣ ਵਾਲੇ ਨੂੰ ਤਾਂ ਇਹ ਲੱਗਦਾ ਵੀ ਸੱਚੀ ਮੁੱਚੀ ਅਗਲਾ ਸੀਰੀਅਸ ਗੱਲ ਕਰਦਾ। ਆਪਾਂ ਦੇਖੋ ਝੂਠ ਨਹੀਂ ਬੋਲਦੇ, ਤੈਨੂੰ ਪੂਰੀਆਂ ਸੀਰੀਅਸ ਹੀ ਗਾਲਾਂ ਦਿੰਦੀ ਸੀਗੀ। ਚੌੜ ਚੂੜ ਵਾਲਾ ਤਾਂ ਟਾਈਮ ਗਿਆ, ਅੱਗੇ ਸੀ ਭਾਈ ਟਾਈਮ ਉਹ।
ਵੀ ਮੈਂ ਤਾਂ ਨਾ ਕੱਲੀ ਰੇੜੀ ਵੇਲੀ ਕਰਨ ਨੂੰ ਆਖਿਆ ਸੀ।
ਬਸ ਹਾਂ ਹੀ ਗੱਲ ਸੀ, ਤਾਂ ਹੀ ਕਹਿੰਦੇ ਸੀ।
ਮੈਂ ਤਾਂ ਹੋਰ ਕੋਈ ਗੱਲ ਹੀ ਨਹੀਂ ਕਹੀ। ਇਹ ਸਮਾਂ ਦੀ ਨਾ ਪਾਥੀਆਂ ਧਰੀ ਬੈਠੀ ਆ ਉਹਦੇ ਚ ਰੇੜੀ ਚ, ਤੇ ਰੇੜੀ ਹੈਪੀ ਨੇ ਇਹ ਵੇਚਤੀ।
ਬਸ ਫੇਰ ਉਹਨੂੰ ਆਹੀ ਬਹਾਨਾ ਥਾ ਗਿਆ, ਕਹਿੰਦੇ ਤਾਂ ਹੁੰਦਾ ਸ਼ਰੀਕ ਕੌਣ ਆ ਕਿਸੇ ਦਾ, ਇੱਥੋਂ ਹੀ ਪਤਾ ਲੱਗਦਾ ਹੁੰਦਾ।
ਨਹੀਂ ਨਾਲੇ ਨਾ ਭੈਣੇ ਕਮਲ, ਇਹ ਪਾਥੀਆਂ ਗਿੱਲੀਆਂ।
ਗਿੱਲੀਆਂ ਨੇ ਕੁੜੇ?
ਹੋਰ ਮੈਂ ਇਹਨੂੰ ਆਖਿਆ, ਮੈਂ ਕਿਹਾ
ਨਾ ਸੁੱਕੀਆਂ ਤਾਂ ਪਈਆਂ ਕਿੰਨੀਆਂ ਦੇਖ।
ਮੈਂ ਆ ਜਿਹੜੀ ਰੇੜੀ ਭਰੀ ਪਈ ਆ, ਰੇੜੀ ਚ ਹੈਗੀਆਂ ਗਿੱਲੀਆਂ, ਮੈਂ ਕਿਹਾ ਜਾਂ ਤਾਂ ਭਾਈ ਇਹਨੂੰ ਘਰੇ ਸਟਾ ਲਾ।
ਅੱਛਾ ਨੀ ਤੂੰ ਵੀ ਕਮਲੀ ਆ, ਅਗਲੇ ਨੂੰ ਕਹਿ ਮੇਰੀ ਰੇੜੀ ਵਿਹਲੀ ਕਰੇ, ਕਿਉਂ ਤੂੰ ਬੁੜਬੁੜ ਕਰਦੀ ਅਗਲੇ ਮੂਹਰੇ?
ਹਾਂ ਹਾਂ, ਇਹ ਵੀ ਗੱਲ ਤੇਰੀ ਠੀਕ ਆ।
ਐਵੇਂ ਤੂੰ ਤਾਂ ਆਪ ਭੈਣੇ ਉਹੀ ਗੱਲ, ਤੇਰਾ ਵੀ ਸਰਿਆ ਪਿਆ।
ਨਹੀਂ ਚੱਲ ਮੇਰੀ ਗੱਲ ਸੁਣ, ਚੱਲ ਕੋਈ ਨਾ, ਆ ਤਾਂ ਚੰਗਾ ਹੋਇਆ ਤੂੰ ਮੈਨੂੰ ਦੱਸਦਾ ਵੀ ਮੇਰੇ ਬਾਰੇ ਉਹ ਕੀ ਬੋਲਦੀ ਐ। ਆ ਜਾ ਨੀ ਚਾਹ ਦੀ ਘੁੱਟ ਕਰੀ ਪਈ ਆ, ਤੂੰ ਚਾਹ ਪੀ ਕੇ ਜਾ।
ਨੀ ਚਾਹ ਨੀ ਭੈਣੇ, ਨੀ ਹਰਪ੍ਰੀਤ ਮੇਰੀ ਗੱਲ ਸੁਣ, ਮੈਂ ਤਾਂ ਭੈਣੇ ਬਲਾਈ ਸੱਚੀ ਢਿੱਡ ਮੱਚਿਆ।
ਮੈਂ ਰੋਜ਼ ਕਹਿ ਦਿੰਦੀ ਆ, ਆ ਜਾ। ਹਾਂ
ਮਹੱਲਾ ਉਹ ਵਿਚਾਰੀ ਕਿਸੇ ਨੂੰ ਪੰਜ ਤਿੰਨ ਨਾ ਕਰੇ, ਉਹ ਆਪਦਾ ਸਮਝਦੀ ਐ ਤੇ ਇਹ ਉਹਨੂੰ ਪੁੱਤਾਂ ਧੀਆਂ ਦੀਆਂ ਗਾਲਾਂ ਦਿੰਦੇ। ਨਾ ਨੀ ਭੈਣੇ, ਸ਼ਰੀਕਣੀ ਕਾਹਨੂੰ ਆ, ਕਹਿੰਦੇ ਸ਼ਰੀਕ ਤਾਂ ਮਿੱਟੀ ਦਾ ਮਾਣ ਨੀ ਹੁੰਦਾ, ਉਹ ਤਾਂ ਫੇਰ ਵੀ ਇੱਕ ਇਨਸਾਨ ਹੈ। ਹੈਂ ਨਾ ਭਾਈ ਆਪਾਂ ਨੂੰ ਤਾਂ ਚੰਗਾ ਨੀ ਲੱਗਿਆ, ਆ ਸਾਡੇ ਵਾਲੀ ਐ।
ਵੀ ਉਹ ਬਾਈ ਖੜਾ, ਮੈਨੂੰ ਲੱਗਦਾ ਤੈਨੂੰ ਬੋਲ ਮਾਰੀ ਆ।
ਜਾਨੀ ਚੰਗਾ, ਹੁਣ ਮੈਂ ਚਾਹ ਦੀ ਘੁੱਟ ਕਿਹੜੀ ਮੰਗ ਰਹੀ, ਆ ਜਾਂਦੇ ਨੇ।
ਚੰਗਾ ਹੋਰ ਲੈ ਆ ਲੋੜਾ ਲਾਉਂਦੀ ਆ ਵੀਰਪਾਲ ਵੀ ਹੈ ਵੀ ਚੱਲ ਘਰੇ ਤਾਂ ਮੇਰੇ ਨਾਲ ਗੁੱਸਾ ਮਸਾਲਾ ਸੀ, ਮੈਨੂੰ ਮੂੰਹ ਤੇ ਕਹਿ ਦਿੰਦੀ ਆ, ਕਮਲ ਨੂੰ ਸੁਣਾਉਣ ਦੀ ਕੀ ਲੋੜ ਸੀ? ਮੈਂ ਗਾਲਾਂ ਦੁੱਪੜ ਦੇਣ ਵਾਲੀ ਮੈਂ ਤਾਂ ਕੋਈ ਗੱਲ ਹੀ ਨਹੀਂ ਇਹੋ ਜਿਹੀ ਕੋਈ ਕਰੀ।
ਲੈ ਅੱਜ ਆਹ ਪਾਥੀਆਂ ਜਿਹੀਆਂ ਚੱਕ ਕੇ ਕੰਮ ਨਿਬੇੜ ਹੀ ਦਵਾਂ, ਫਿਰ ਰੋਜ਼ ਰੋਜ਼ ਸੁਣਨਾ ਪੈਂਦਾ ਮੈਨੂੰ ਇਹਦੇ।
ਆ ਮੇਰੀ ਗੱਲ ਸੁਣ, ਆ ਗਾਲਾਂ ਦਾ ਕਿੱਥੋਂ ਕੋਰਸ ਕੀਤਾ ਤੂੰ?
ਕਿਉਂ, ਤੈਨੂੰ ਕਿਹੜਾ ਕਹਿੰਦਾ? ਮੈਂ ਕਿਹੜਾ ਕੰਜਰ ਨੂੰ ਗਾਲਾਂ ਦਿੱਤੀਆਂ ਨੇ?
ਕੰਜਰ ਕਿਹੜਾ, ਤੂੰ ਜਵਾਕ ਨੂੰ ਗਾਲਾਂ ਦਿੰਨੀ ਐ? ਮੇਰੇ ਮੁੰਡੇ 'ਚ ਤੇ ਤੇਰੇ ਮੁੰਡੇ 'ਚ ਕੋਈ ਫਰਕ ਆ? ਪੁੱਤ ਦੁੜਦੀ ਐ ਤੂੰ।
ਮੇਰੀ ਗੱਲ ਸੁਣ ਲੈ ਦੀਦੀ, ਮੂੰਹ ਸੰਭਾਲ ਕੇ ਬੋਲ। ਮੈਂ ਕਿਸੇ ਕੋਈ ਜਵਾਕ ਨੂੰ ਗਾਲ ਨਹੀਂ ਦਿੱਤੀ ਹੈਗੀ। ਮੈਂ ਕਦੇ ਫਰਕ ਕਰਦੀ ਆ ਤੇਰੇ ਮੇਰੇ ਜਵਾਕ ਦਾ?
ਮੂੰਹ ਸੰਭਾਲ ਕੇ ਬੋਲਿਆ ਨਹੀਂ ਜਾਂਦਾ ਹੁੰਦਾ, ਪੁੱਤ ਤਿੱਕਰ ਗੱਲ ਆਵੇ।
ਹਾਂ, ਮੇਰੀ ਗੱਲ ਸੁਣ ਲੈ, ਮੈਨੂੰ ਵੱਧ ਘੱਟ ਬੋਲਣ ਦੀ ਮੈਨੂੰ ਪਤਾ ਹੀ ਆ ਤੂੰ ਗੁੱਸਾ ਤਾਂ ਮੇਰੇ ਤੇ ਐਂ ਕਰਦੀ ਆ ਵੀ ਇਹ ਪਾਥੀਆਂ ਨਹੀਂ ਚੱਕਦੀ, ਅੱਜ ਇਹ ਸਿਆਪਾ ਸਾਰਾ ਨਿਬੇੜ ਹੀ ਦਊਂਗੀ ਮੈਂ।
ਨੀ ਸਿਆਪਾ ਕਿਹਨੂੰ ਕਹਿਨੀ ਆ? ਸਿਆਪਾ ਉਹ ਤੇਰਾ।
ਨੀ ਮੇਰੀ ਗੱਲ ਸੁਣ, ਤੂੰ ਲੋਕਾਂ ਕੋਲ ਕੀ ਕੀ ਗੱਲਾਂ ਕਰਦੀ ਆ? ਅਗਰ ਮੇਰੇ ਘਰੇ ਗੰਦ ਪਾਉਂਦੀ ਆ, ਐਂ ਕਰਦੀ ਆ, ਆਪਦੇ ਤਾਂ ਚਿਪਸਾਂ ਲਾ ਰੱਖੀਆਂ ਨੇ, ਕਿੰਨਾ ਕੁਛ ਬੋਲਦੀ ਆ ਤੂੰ।
ਹੈ ਕਿਹੜਾ ਕੰਜਰ ਕਹਿੰਦਾ ਤੈਨੂੰ ਵੀ ਮੈਂ ਆਹ ਗੱਲ ਕਹੀ ਆ? ਮੈਂ ਤਾਂ ਗੰਦ ਪਾਉਣ ਨੂੰ ਜਮਾਂ ਨਹੀਂ ਕਹਿੰਦੀ।
ਆਹੋ ਮੈਨੂੰ ਪਤਾ ਹੀ ਆ, ਹੁਣ ਤੇਰੀ ਬੋਲੀ ਬਦਲ ਗਈ, ਜਿੱਦਣ ਦੇ ਲੋਕ ਤੈਨੂੰ ਭੜਕਾ ਕੇ ਜਾਣ ਲੱਗ ਗਏ। ਅੱਗੇ ਤਾਂ ਮੈਨੂੰ ਅੱਜ ਤੱਕ ਕਦੇ ਜਵਾਬ ਨਹੀਂ ਸੀ ਦਿੱਤਾ, ਹੁਣ ਅਖੇ ਰੇਹੜੀ ਮੈਂ ਅਸੀਂ ਤਾਂ ਵੇਚਣੀ ਆ, ਅਸੀਂ ਤਾਂ ਆਹ ਕਰਨੀ ਆ, ਹੁਣ ਮੈਂ ਤਾਂ ਜਾਇਆ ਨਹੀਂ ਜਾਂਦਾ। ਹੁਣ ਪਤਾ ਹੀ ਆ ਮੈਨੂੰ, ਲੋਕਾਂ ਦੇ ਮਗਰ ਲੱਗ ਗਈ ਤੂੰ।
ਉਹ ਕੀ ਹੋ ਗਿਆ ਚਾਚੀ, ਸਾਨੂੰ ਬੋਲੀ ਕਿਉਂ ਜਾਂਦੇ ਹੋ ਤੁਸੀਂ?
ਮੈਂ ਭਾਈ ਹੋਣਾ ਕੀ ਆ, ਸੌ ਸੌ ਗੱਲਾਂ ਬੋਲਦੀ ਆ ਮੈਨੂੰ।
ਉਹ ਮੈਂ ਕੀ ਬੋਲਣਾ ਪੁੱਤ ਸ਼ਨੀ, ਮੇਰੀ ਗੱਲ ਸੁਣ, ਮੈਂ ਤਾਂ ਇਹਨੂੰ ਐਂ ਕਿਹਾ, ਮੈਂ ਕਿਹਾ ਭਾਈ ਆਹ ਆਪਦੀ ਨਾ ਪਾਥੀਆਂ ਜਿਹੀਆਂ ਚੱਕ ਲਾ, ਅਸੀਂ ਰੇਹੜੀ ਵੇਚੀ ਐ ਤੇਰੇ ਚਾਚੇ ਨੇ।
ਤੁਸੀਂ ਨਾ ਦੋ ਮਾਂ ਨੇ ਸਾਰਾ ਘਰ ਦਾ ਚੱਕਣ ਵਾਲਾ ਕਰ ਰੱਖਿਆ। ਪਹਿਲਾਂ ਤਾਂ ਮੇਰੀ ਗੱਲ ਸੁਣੋ ਬੇਬੇ, ਤੂੰ ਇਹਨੂੰ ਕੁਝ ਕਹੇਗਾ?
ਉਹ ਮੈਂ ਕੀ ਕਹਿਣਾ ਹੈ, ਤੇਰੇ ਪਿਓ ਨੇ ਰੇਹੜੀ ਵੇਚੀ ਐ, ਤੈਨੂੰ
ਉਹ ਚਾਚੀ, ਤੂੰ ਇਹਨੂੰ ਕੁਝ ਕਹੇਗਾ ਉੱਚਾ ਨੀਵਾਂ?
ਮੇਰੀ ਗੱਲ ਸੁਣ ਲੈ ਬਾਈ, ਮੈਂ ਤਾਂ ਕੋਈ ਉੱਚਾ ਨੀਵੀਂ ਕੋਈ ਗੱਲ ਨਹੀਂ ਬੋਲੀ ਹੈ। ਦੇਖ ਤੂੰ ਆ, ਤੈਨੂੰ ਮੈਂ ਕਦੇ ਮਾੜਾ ਚੰਗਾ ਬੋਲਿਆ?
ਮੇਰੀ ਗੱਲ ਸੁਣ ਲੈ।
ਆਹ ਦੇਖ, ਆਖੇ ਮੈਨੂੰ ਪਤਾ ਲੋਕਾਂ ਕੋਲ ਕੀ ਕਹਿੰਦੀ ਆ, ਆਖੇ ਆਪਦੇ ਤਾਂ ਚਿਪਸਾਂ ਲਾ ਰੱਖੀਆਂ ਨੇ, ਪੋਚੇ ਲਾ ਲੈਂਦੀ ਆ, ਸਾਡੇ ਘਰੇ ਪਾਉਂਦੀ ਆ ਗੰਦ। ਮੈਂ ਕਾਹਤੋਂ ਗੰਦ ਪਵਾਉਣਾ? ਉਹਨਾਂ ਨੇ ਕੁਛ ਬੋਲਦੀ ਆ।
ਮੈਂ ਤਾਂ ਗੱਲ ਕਹੀ ਨਹੀਂ।
ਉਹ ਮੇਰੀ ਤਾਂ ਗੱਲ ਸੁਣ ਲਓ ਬਾਬਾ ਗੁਰੂ।
ਹਾਂ।
ਜੇ ਤੁਸੀਂ ਇੱਕ ਦੂਜੇ ਨੂੰ ਕੁਝ ਆਖਿਆ ਹੀ ਨਹੀਂ, ਫਿਰ ਕਿਉਂ ਲੜਦੇ ਹੋ ਤੁਸੀਂ? ਕਿਹਨੇ ਆਖਿਆ ਤੁਹਾਡੇ ਕੋਲ? ਕੌਣ ਕਹਿੰਦਾ ਤੁਹਾਨੂੰ?
ਮੈਨੂੰ ਤਾਂ ਕਮਲ ਕਹਿੰਦੀ ਸੀ, ਮੈਨੂੰ ਤਾਂ ਕਮਲ ਨੇ ਦੱਸਿਆ ਵੀ ਤੇਰੇ ਬਾਰੇ ਇੰਨਾ ਕੁਛ ਮਾੜਾ ਚੰਗਾ ਬੋਲਦੀ ਆ।
ਤੇ ਤੈਨੂੰ
ਤੈਨੂੰ ਤਾਂ ਆਪ ਉਹੀ ਦੱਸ ਕੇ ਗਈ ਆ ਵੀ ਪੁੱਤਾਂ ਦੀਆਂ ਗਾਲਾਂ ਦਿੰਦੀ ਆ।
ਮੈਨੂੰ ਤਾਂ ਨਹੀਂ ਪਤਾ
ਮੇਰੀ ਗੱਲ ਸੁਣ ਹਰਪ੍ਰੀਤ, ਤੂੰ ਆਏਂ ਤਾਂ ਕਮ ਸੇ ਕਮ ਸੋਚ ਵੀ ਤੇਰੇ ਪੁੱਤ ਤੇ ਮੇਰੇ ਪੁੱਤ 'ਚ ਫਰਕ ਕੀ ਆ? ਮੈਂ ਕਾਹਤੋਂ ਤੇਰੇ ਪੁੱਤਾਂ ਨੂੰ ਗਾਲਾਂ ਦੇਵਾਂਗੀ? ਆਪਣੇ 'ਚ ਕੋਈ ਫਰਕ ਹੈਗਾ? ਪਤਾ ਫੇਰ ਇੱਕ ਆ।
ਉਹ ਚੁੱਪ ਕਰ ਜਾਓ ਤੁਸੀਂ, ਕਿਸੇ ਨੇ ਕਿਸੇ ਨੂੰ ਕੁਝ ਨਹੀਂ ਆਖਿਆ ਹੈਗਾ। ਮੈਨੂੰ ਪਤਾ ਹੀ ਹੈਗਾ, ਲੋਕਾਂ ਦੇ ਘਰੇ ਗਰਨੇ ਸਿੱਟਦੀ ਆ ਉਹ। ਉਹਨੇ ਕੋਲੋਂ ਬਣਾ ਕੇ ਨਾ ਗੱਲਾਂ ਤੁਹਾਡੇ ਚ ਲੜਾਉਣ ਦੀ ਕੋਸ਼ਿਸ਼ ਕੀਤੀ ਹੈ ਤੁਹਾਨੂੰ।
ਨਹੀਂ ਮੈਂ ਤਾਂ ਪਾਥੀਆਂ ਦੀ ਤਾਂ ਕੋਈ ਗੱਲ ਹੀ ਨਹੀਂ ਕਰੀ ਪੁੱਤ, ਤੇਰੀ ਮਾਸੀ ਕਿੱਦਣ ਦੀ ਪੱਥਦੀ ਐ ਇੱਥੇ।
ਮੈਂ ਕਰਦਾ ਉਹਨੂੰ ਸਿੱਧੀ। ਕੋਈ ਗੱਲ ਨਹੀਂ।
ਅੱਛਾ ਬਸ ਮੈਨੂੰ ਲੱਗ ਗਈ ਸਮਝ, ਆ ਸਾਰੀ ਪਵਾੜਿਆਂ ਦੀ ਜੜ ਨਾ ਕਮਲ ਆ, ਉਹ ਨੀ ਲਾਈਆਂ ਤਾਈਆਂ ਬਣਾਈਆਂ ਆਈਆਂ ਨੇ, ਠੀਕ ਆ ਨਾ? ਮੇਰੀ ਗੱਲ ਸੁਣ ਲੈ, ਚੱਲ ਉਹਦੇ ਕੋਲ ਚੱਲ।
ਚੱਲ ਖੜ ਜਾਓ, ਉਹਨਾਂ ਦੇ ਘਰੇ ਨਹੀਂ ਜਾਣਾ, ਆਪ ਆਊਗੀ ਉਹ।
ਹਾਂ
ਜਿਹੜੇ ਬੰਦੇ ਨੇ ਬਹਿਤ ਕਰਨੀ ਹੁੰਦੀ ਹੈ ਨਾ, ਉਹ ਟਿਕ ਕੇ ਖੜਦਾ ਨਹੀਂ ਹੁੰਦਾ, ਉਹ ਦੁਬਾਰੇ ਆਊ ਤੇ ਤੁਸੀਂ ਇੱਥੇ ਹੀ ਰਹੋ ਤੇ ਆਪਾਂ ਕਰਾਂਗੇ ਉਹਦੀ ਸੇਵਾ, ਕੋਈ ਨਾ।
ਤੇ ਆਪਾਂ ਫਿਰ ਯੁੱਧ ਚਾਲੂ ਰੱਖਦੇ ਹਾਂ।
ਹਾਂ, ਜਾਣ ਬੁੱਝ ਕੇ ਆਪਾਂ ਲੜਦੇ ਆਂ। ਮੈਂ ਕਿਹਾ ਉਹ ਲੱਗੇ ਵੀ ਲਾਮੇ। ਨੀ ਤੂੰ ਮੈਨੂੰ ਐਂ ਕਰਦੀ ਆ, ਤੂੰ ਮੈਨੂੰ ਉਹ ਕਰਦੀ ਆ। ਮੇਰੀ ਗੱਲ ਸੁਣ ਲੈ, ਮੈਂ ਤਾਂ ਤੇਰੇ ਹੁਣ ਬਾਈ ਨੂੰ ਫੋਨ ਕਰੂੰਗੀ, ਮੈਂ ਨੀ ਇੱਥੇ ਰਹਿੰਦੀ, ਨਾ ਮੈਂ ਤੁਹਾਡੇ ਘਰੇ ਪੱਥਾ ਪਾਥੀ ਮਾਰ ਮੈਨੂੰ ਕੀ ਲੋੜ ਆ? ਹਾਂ।
ਨੀ ਕੀ ਹੋ ਗਿਆ?
ਨੀ ਹੋਣਾ ਕੀ ਆ, ਮੈਂ ਸੌ ਸੌ ਗੱਲਾਂ ਸੁਣਾਉਂਦੀ ਆ ਮੈਨੂੰ ਕਹਿੰਦੀ ਸਾਡੇ ਘਰੇ ਗੰਦ ਪਾਉਂਦੀ ਆ।
ਕੀ ਗੰਦ ਪਾਉਣੀ ਆ ਤੂੰ? ਆਹ ਦੇਖ ਕਮਲ ਕੋਲੋਂ ਗਵਾਹ, ਤੂੰ ਦੇਖ ਪਾਥੀਆਂ ਪੱਥ ਪੱਥ ਗੰਦ ਪਾਉਂਦੀ ਆ ਇਹ।
ਹਾਂ ਮੇਰੀ ਗੱਲ ਸੁਣ ਕਮਲ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਕਮਲ।
ਬੇਬੇ ਮੈਂ ਆਇਆ।
ਮੈਨੂੰ ਤੁਹਾਡੀ ਗੱਲ ਦੀ ਨਹੀਂ ਪਤਾ ਲੱਗਦਾ।
ਇਹ ਗੱਲ ਦਾ ਕੀ, ਤੂੰ ਮੈਨੂੰ ਕੀ ਕਿਹਾ ਸੀ? ਆਖੇ ਉਹ ਕਹਿੰਦੀ ਆ ਸਾਡੇ ਘਰੇ ਗੰਦ ਪਾਉਂਦੀ ਆ। ਹੈ ਹਾਂ
ਆਪ ਤਾਂ ਦੇਖ ਲੈ। ਨੀ ਭੈਣੇ ਹਰਪ੍ਰੀਤ, ਇਹਦੇ ਝੂਠ ਬੋਲਦੀ ਆ ਭੈਣੇ, ਮੈਂ ਨਹੀਂ ਇਹ ਵੀ ਗੱਲ ਕਹੀ ਹੈਗੀ, ਨਾ ਮੈਂ ਕਹਾਂ ਲੈ ਤੂੰ ਕਮਲ ਦਾ ਨਾਂ ਲੈ ਲੈ। ਲੈ ਤਾਂ ਸਾਰੇ ਹੱਸੀ ਜਾਂਦੇ ਨੇ, ਮੈਂ ਵੀ ਤਾਂ ਹੀ ਆਈ, ਮੈਂ ਮੇਰੀ ਗੱਲ ਸੁਣ, ਤੂੰ ਮੈਨੂੰ ਕਿਹਾ ਨਹੀਂ ਸੀ ਇਹ ਪੁੱਤ ਪਿੱਟਦੀ ਆ?
ਨੀ ਮੈਂ ਕਿਦੋਂ ਕਹਤਾ ਤੈਨੂੰ?
ਹਾਏ ਨੀ ਮੈਂ ਮਰ ਜਾ, ਕਿੱਡੀ ਭੈੜੀ ਆ। ਮੈਨੂੰ ਕਹਿੰਦੀ, ਮੈਂ ਜਦੋਂ ਮਾਨਸਾ ਨੂੰ ਜਾਂਦੀ ਸੀ, ਮੈਨੂੰ ਰਸਤੇ 'ਚ ਟੱਕਰ ਗਈ, ਮੈਨੂੰ ਕਹਿੰਦੀ ਦੀਦੀ ਤੁਸੀਂ ਕਿੱਧਰ ਚੱਲੇ ਹੋ ਵੀਰਪਾਲ? ਮੈਂ ਕਿਹਾ ਮੈਂ ਮਾਨਸਾ ਜਾਂਦੀ ਹਾਂ। ਮੈਨੂੰ ਗੱਲ ਕਹੀ, ਕਹਿੰਦੀ ਭਾਈ
ਨੀ ਮੈਨੂੰ ਤਾਂ ਲੱਗਦਾ ਫਲਾਣਾ ਲੱਗੇ ਇਹੀ ਆ, ਇਹੀ ਫਰਕ ਪਾਈ ਆ।
ਮੇਰੇ ਪਿਓ ਨੂੰ ਪਤਾ ਲੱਗਦੀ।
ਨੀ ਆਇਆ ਹੀ ਲੋਟ।
ਸੁਣ ਲਓ।
ਹਾਂ।
ਲੱਗ ਗਿਆ ਪਤਾ ਹੁਣ?
ਲੱਗ ਗਿਆ
ਪਤਾ। ਮੇਰੀ ਗੱਲ ਸੁਣੋ, ਜੇ ਮੈਂ ਨਾ ਆਉਂਦਾ ਵਿੱਚ ਤੇ ਤੁਸੀਂ ਤਾਂ ਆਈ ਲੜ ਲੜੀ ਤੇ ਬਸ।
ਨਹੀਂ ਤਾਈਓ ਤਾਂ ਕਹਿੰਦੇ ਹੁੰਦੇ ਆ ਵੀ ਬੁੜੀਆਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਆ, ਆਹੀ ਗੱਲ ਨੂੰ ਕਹਿੰਦੇ ਹੁੰਦੇ ਆ। ਵੀ ਮੈਂ ਤਾਂ ਤੈਨੂੰ ਇਹੋ ਜਿਹਾ ਕੁਛ ਆਖੇ ਨਹੀਂ ਸੀ।
ਤੇਰੇ ਮਾਂ ਭੈਣੇ, ਮੈਂ ਵੀ ਨਹੀਂ ਸੀ ਤੈਨੂੰ।
ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਂਦੇ ਹੁੰਦੇ।
ਹਾਂ,
ਪਹਿਲਾਂ ਗੱਲ ਕਲੀਅਰ ਕਰ ਲਈ ਦੀ
ਆ ਦੇਖ,
ਆ ਦੀ ਜੜ ਤਾਂ ਕਮਲ ਆ।
ਆ ਦੇਖ, ਅੱਜ ਕੱਲ ਦੇ ਜਵਾਕ ਆ ਨਾ ਜਿਹੜੇ, ਵੇਖ।
ਹਾਏ ਹਾਏ, ਨਹੀਂ ਵਧੀਆ ਹੋ ਗਿਆ, ਆਪਣੇ ਸਣੀ ਨੇ ਅੱਖਾਂ ਖੋਲਤੀਆਂ। ਨਹੀਂ ਤਾਂ ਆਪਾਂ ਲੜ ਲੜ ਮਰ ਜਾਂਦੀਆਂ ਨੇ ਪੁੱਤ ਗਏ, ਨਾਲੇ ਆਪਣਾ ਤਾਂ ਇੰਨਾ ਇੱਕ। ਚੱਲ ਛੱਡ ਪਰੇ, ਆ ਜਾ, ਹੁਣ ਤਾਂ ਆਪਾਂ ਇੱਕ ਵਰਗੇ ਰਵਾਂਗੇ,
ਆ ਜਾ।